ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਜਿਹੜਾ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਸਾਫ਼ ਸੁਥਰੀਆਂ ਖਾਣਯੋਗ ਵਸਤੂਆਂ ਮੁਹੱਈਆ ਕਰਵਾਉਣ ਲਈ ਚਲਾਈ ਜਾ ਰਹੀ ਮੁਹਿੰਮ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਮੁਕੇਰੀਆਂ ਦੇ ਬੱਸ ਅੱਡੇ ਨਜ਼ਦੀਕ ਸਵੇਰੇ 6 ਵਜੇ ਦੇ ਕਰੀਬ ਇੱਕ ਹਰਿਆਣਾ ਨੰਬਰ ਗੱਡੀ ਵਿੱਚ ਲਗਭਗ 700 ਕਿਲੋ ਸ਼ੱਕੀ ਪਨੀਰ ਫੜਿਆ ਗਿਆ। ਇਸ ਮੌਕੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਤੇ ਉਹਨਾਂ ਦੀ ਫੂਡ ਸੇਫਟੀ ਟੀਮ ਵੱਲੋਂ ਜਾਂਚ ਕੀਤੇ ਜਾਣ ਤੋਂ ਪਹਿਲਾਂ ਜਿਹੜਾ ਪਨੀਰ ਹੈ ਉਹ ਘਟੀਆ ਕੁਆਲਿਟੀ ਹੋਣ ਦੇ ਸ਼ੱਕ ਹੋਏ ਪਨੀਰ ਦੇ ਸੈਂਪਲ ਲੈ ਕੇ ਇਸ ਨੂੰ ਕੋਲਡ ਸਟੋਰ ਵਿੱਚ ਸੀਜ਼ ਕਰ ਦਿੱਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਫੂਡ ਸੇਫਟੀ ਅਫਸਰ ਮਨੀਸ਼ ਕੁਮਾਰ ਸੋਢੀ ਤੇ ਹੋਰ ਟੀਮ ਜਿਹੜੇ ਕਿ ਮੈਂਬਰ ਹਾਜ਼ਰ ਸਨ। ਇਸ ਮੌਕੇ ਸਿਹਤ ਅਫਸਰ ਡਾਕਟਰ ਜਤਿੰਦਰ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਦੁੱਧ, ਪਨੀਰ, ਦੇਸੀ ਘਿਓ ਤੇ ਤੇਲ ਤੇ ਮਠਿਆਈਆਂ ਚੰਗੀ ਤਰ੍ਹਾਂ ਦੇਖ ਖਰੀਦਣ। ਜੇਕਰ ਕਿਸੇ ਨੂੰ ਦੁਕਾਨਦਾਰ ਤੋਂ ਕੋਈ ਸ਼ਿਕਾਇਤ ਹੈ ਤਾਂ ਉਹ ਸਿਵਲ ਸਰਜਨ ਦਫ਼ਤਰ ਨਾਲ ਸੰਪਰਕ ਕਰਨ। ਸਿਹਤ ਵਿਭਾਗ ਦੀਆਂ ਟੀਮਾਂ ਲੋਕਾਂ ਸੇਵਾ ਵਿੱਚ ਹਰ ਵਕਤ ਜਿਹੜੀਆਂ ਕਿ ਹਾਜ਼ਰ ਰਹਿਣਗੀਆਂ।
ਅਸੀਂ ਤੜਕਸਾਰ ਹੀ ਇੱਥੇ ਇੱਕ ਇੰਟਰਸੈਪਟ ਲਈ ਕੀਤਾ ਹੈ, ਰੇਡ ਕੀਤਾ ਹੈ। ਔਰ ਕਿਉਂਕਿ ਮਿਸ਼ਨ ਤੰਦਰੁਸਤ ਜਿਹੜਾ ਪੰਜਾਬ ਦਾ ਹੈਗਾ ਆ, ਪੂਰੇ ਪੰਜਾਬ ਸਰਕਾਰ ਨੇ ਜਿੱਦਾਂ ਅੱਜ ਕੱਲ੍ਹ ਚਲਾਈ ਹੋਈ ਹੈ ਮੁਹਿੰਮ ਫੈਸਟੀਵਲ ਸੀਜ਼ਨ 'ਚ, ਸਾਨੂੰ ਮਾਨਯੋਗ ਫੂਡ ਐਂਡ ਡਰੱਗ ਕਮਿਸ਼ਨਰ ਸਰਦਾਰ ਧਨਰਾਜ ਸਿੰਘ ਜੀ IAS, ਮਾਨਯੋਗ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਅਤੇ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਡਾਕਟਰ ਬਲਬੀਰ, ਉਹਨਾਂ ਵੱਲੋਂ ਸਖਤ ਹਦਾਇਤਾਂ ਹੈ ਕਿ ਤਿਉਹਾਰੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਾਵਟੀ ਸਮਾਨ ਨਾ ਲੋਕਾਂ ਨੂੰ ਮੁਹੱਈਆ ਕਰਾਇਆ ਜਾ ਸਕੇ। ਔਰ ਉਹਦੇ ਸੰਬੰਧ 'ਚ ਹੀ ਅੱਜ ਸਾਡੀ ਟੀਮ ਜਿਹੜੀ ਹੈ ਫੂਡ ਸੇਫਟੀ ਟੀਮ ਤੜਕਸਾਰ ਹੀ ਇੱਥੇ ਮੁਕੇਰੀਆਂ ਬਾਰਡਰ ਤੇ ਉਹਨਾਂ ਨੇ ਨਾਕਾ ਲਗਾਇਆ ਹੈ। ਔਰ ਨਾਕੇ ਦੌਰਾਨ ਉਹਨਾਂ ਨੂੰ ਇੱਕ ਗੱਡੀ ਜਿਹੜੀ ਕਿ ਹਰਿਆਣੇ ਤੋਂ ਆ ਰਹੀ ਸੀ ਔਰ ਇੱਥੇ ਮੁਕੇਰੀਆਂ 'ਚ ਉਹਨਾਂ ਨੇ ਪਨੀਰ ਡਿਸਟ੍ਰੀਬਿਊਟ ਕਰਨਾ ਸੀ, ਨੀਅਰ ਅਬਾਊਟ 7 ਕੁਇੰਟਲ ਦੇ ਕਰੀਬ ਪਨੀਰ ਸੀ, ਉਹ ਉਹਨਾਂ ਨੇ ਪਕੜਿਆ ਔਰ ਉਸੇ ਟਾਈਮ ਹੀ ਉਹਨਾਂ ਨੇ ਸੈਂਪਲ ਵੀ ਲੈ ਲਏ ਔਰ ਨਾਲ ਹੀ ਇਹ ਜਿਹੜਾ ਜਿੰਨਾ ਵੀ ਪਨੀਰ ਸੀ ਇਹਨੂੰ ਅਸੀਂ ਕੋਲਡ ਸਟੋਰ ਵਿੱਚ ਸਟੋਰ ਕਰ ਲਿਆ ਔਰ ਇਹਨੂੰ ਅੱਜ ਹੀ ਅਸੀਂ ਸੈਂਪਲਿੰਗ ਲਈ ਭੇਜ ਦਿੱਤਾ ਜਾਏਗਾ ਔਰ ਰਿਪੋਰਟ ਛੇਤੀ ਤੋਂ ਛੇਤੀ ਮੰਗਾ ਕੇ ਇਹਦੇ ਉੱਤੇ ਫੂਡ ਸੇਫਟੀ ਐਕਟ ਦੇ ਅਗੇਂਸਟ ਜਿੱਦਾਂ ਵੀ ਕਾਰਵਾਈ ਹੋਏਗੀ ਉਹ ਕਰਾਈ ਜਾਏਗੀ।
ਤੇ ਇਹ ਜਿਹੜਾ ਪਨੀਰ ਹੈ ਤੇ ਕਿਹੜੀਆਂ ਦੁਕਾਨਾਂ, ਕਿਉਂ, ਹਾਂਜੀ, ਕੌਣ ਮੇਨ ਡੀਲਰ ਹੈ ਮੁਕੇਰੀਆਂ ਜਿਹੜਾ ਚੱਕਦਾ ਜਾਂ ਕਿੱਥੋਂ ਕੋਈ ਇਦਾਂ ਦੇ?
ਇਹ ਜਿਸ ਤਰ੍ਹਾਂ ਇਹਨਾਂ ਨੇ ਗੱਡੀ ਵਾਲੇ ਨੇ ਸਾਨੂੰ ਦੱਸਿਆ ਕਿ ਹਰਿਆਣੇ ਤੋਂ ਆ ਰਿਹਾ ਸੀ ਤੇ ਇਹ ਫਸਟ ਟਾਈਮ ਹੀ ਬੰਦਾ ਗੱਡੀ ਤੇ ਲੈ ਕੇ ਆਇਆ ਸੀ, ਇਹਨੂੰ ਡਿਸਟ੍ਰੀਬਿਊਟਰ ਦਾ ਨਹੀਂ ਪਤਾ ਹੈਗਾ। ਸਿਰਫ ਇੰਨਾ ਪਤਾ ਸੀ ਕਿ ਇੱਥੇ ਕਿਸੇ ਬੰਦੇ ਨੇ ਇਹਨੂੰ ਟਿਪ ਦਿੱਤੀ ਸੀ ਕਿ ਇੱਥੇ ਆ ਕੇ ਅਸੀਂ ਤੁਹਾਨੂੰ ਮਿਲ ਲਾਂਗੇ ਤੇ ਅਸੀਂ ਕਲੈਕਟ ਕਰ ਲਾਂਗੇ, ਪਰ ਹਜੇ ਤੱਕ ਕਿਉਂਕਿ ਸਾਡੀ ਟੀਮ ਸਭ ਤੋਂ ਪਹਿਲੇ ਹੀ ਇਹਨਾਂ ਕੋਲ ਪਹੁੰਚ ਗਈ ਸੀ ਔਰ ਇਹਨਾਂ ਨੂੰ ਪਕੜ ਲਿਆ ਸੀ ਔਰ ਇਹਨਾਂ ਨੂੰ ਉਹ ਬੰਦਾ ਜਿਹੜਾ ਹੈਗਾ ਸੀ, ਉਹ ਚਕਮਾ ਦੇ ਕੇ ਨਿਕਲ ਗਿਆ, ਉਹ ਪਤਾ ਹੀ ਨਹੀਂ ਲੱਗ ਸਕਿਆ ਇਹਨਾਂ ਨੂੰ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗ ਸਕਿਆ। ਔਰ ਉਹਦੇ ਬਾਰੇ ਅਸੀਂ ਫਿਰ ਵੀ ਇਨਵੈਸਟੀਗੇਟ ਕਰਾਂਗੇ ਔਰ ਹੁਣ ਤੱਕ ਅਸੀਂ ਜਿਹੜੀ ਪਨੀਰ ਪਕੜਿਆ ਹੈ, ਉਹਨੂੰ ਅਸੀਂ ਇੱਥੇ ਕੋਲਡ ਸਟੋਰ 'ਚ ਸੀਲ ਕਰ ਰਹੇ ਹਾਂ।
ਠੀਕ ਹੈ ਜੀ, ਇਹ 'ਚ ਕੀ ਕਹਿੰਦੇ, ਇਹ ਜਿਹੜਾ ਪਨੀਰ ਆ, ਇਹ ਹੁਣ ਨਕਲੀ ਆ ਜਾਂ ਅਸਲੀ ਇਸ ਵਿੱਚ? ਕਿਉਂਕਿ ਲੋਕਾਂ ਨੂੰ ਅਵੇਅਰਨੈਸ ਕਰਨਾ ਬਹੁਤ ਜ਼ਰੂਰੀ ਹੈ ਜੀ।
ਜਿਹੜਾ ਪਨੀਰ ਜਿੰਨਾ ਵੀ ਅਸੀਂ ਪਕੜਦੇ ਆ ਜਾਂ ਜੋ ਵੀ ਇਨਵੈਸਟੀਗੇਸ਼ਨ ਹੈ, ਉਹਦੀ ਸੈਂਪਲ ਲਿੱਤੇ ਜਾਂਦੇ ਆ ਔਰ ਜਦੋਂ ਵੀ ਸੈਂਪਲ ਦੀ ਰਿਪੋਰਟ ਆਏਗੀ, ਉਹਦੇ 'ਚ ਅਸੀਂ ਕਹਿ ਸਕਦੇ ਕਿ ਅਸਲੀ ਜਾਂ ਨਕਲੀ ਹੈਗਾ। ਉਨੀ ਦੇਰ ਤੱਕ ਅਸੀਂ ਸ਼ੱਕੀ ਪਨੀਰ ਹੀ ਕਵਾਂਗੇ ਇਹਨਾਂ ਨੂੰ। ਸ਼ੱਕੀ ਪਨੀਰ ਦੇ ਆਧਾਰ ਤੇ ਹੀ ਅਸੀਂ ਕੋਲਡ ਸਟੋਰ 'ਚ ਸਟੋਰ ਕਰ ਲੈਂਦੇ ਆ ਤਾਂ ਕਿ ਰਿਪੋਰਟ ਆਉਣ ਤੇ ਜੇ ਤੇ ਠੀਕ ਹੋਇਆ ਤੇ ਫਿਰ ਅਸੀਂ ਰਿਲੀਜ਼ ਕਰਾਂਗੇ, ਅਦਰਵਾਈਜ਼ ਜੇ ਕੋਈ ਹੋਇਆ ਤੇ ਅਸੀਂ ਉਹਦੇ against Food Safety Act, Standard and Act ਦੇ ਅਗੇਂਸਟ ਕਾਰਵਾਈ ਕੀਤੀ ਜਾਏਗੀ।
ਤੇ ਉਹ ਜਿਹੜਾ ਗੱਡੀ ਵਾਲਾ ਲੈ, ਹਾਂਜੀ, ਹੁਣ ਫੜ ਲਿਆ ਜੀ ਗੱਡੀ ਵਾਲਾ ਇੱਥੇ?
ਹਾਂਜੀ, ਗੱਡੀ ਵਾਲਾ ਇੱਥੇ ਹੈਗਾ ਆ, ਉਹ ਨਾਲ ਹੀ ਹੈ ਸਾਡੇ ਹੈਗਾ ਤੇ ਉਹਨੂੰ ਅਸੀਂ ਨਾਲ ਰੱਖ ਕੇ ਤੇ ਜਿੰਨਾ ਚਿਰ ਇਹ ਕਾਰਵਾਈ ਨਹੀਂ ਹੁੰਦੀ, ਉਹਨਾਂ ਕੰਪਲੀਟ ਰੱਖਾਂਗੇ ਨਾਲ ਅਸੀਂ।
ਕੀ ਨਾਮ ਆਪਣਾ ਤੇ ਕਿਹੜੀ ਜਗ੍ਹਾ ਤੋਂ ਆਏ ਆ?
ਮੇਰਾ ਨਾਮ ਹੈਗਾ ਪ੍ਰਹਿਲਾਦ ਜੀ।
ਹਾਂਜੀ?
ਪ੍ਰਹਿਲਾਦ, ਪ੍ਰਹਿਲਾਦ।
ਪ੍ਰਹਲਾਦ, ਹਾਂਜੀ।
ਹਾਂਜੀ, ਹਾਂਜੀ, ਅਸੀਂ ਆਏ ਟੋਹਾਣੇ ਸੇ।
ਗੋਹਾਨਾ ਕਿੱਥੇ ਪੈਂਦਾ ਜੀ?
ਟੋਹਾਨਾ, ਟੋਹਾਨਾ ਸਰ, ਟੋਹਾਨਾ, ਹਰਿਆਣੇ 'ਚ।
ਟੋਹਾਨਾ ਕਿੱਥੇ ਪੈਂਦਾ ਟੋਹਾਨਾ ਜੀ?
ਹਰਿਆਣੇ 'ਚ ਜੀ।
ਹਾਂਜੀ, ਕੀ ਲੈ ਕੇ ਆਏ ਤੁਸੀਂ?
पनीर लेके आए सर।
ਠੀਕ ਹੈ, ਤੇ ਕਿਹੜੀ ਦੁਕਾਨ ਤੋਂ ਲੈ ਕੇ ਆਏ? ਪਤਾ ਕਿ ਦੁਕਾਨ ਤੋਂ ਕਿੱਥੋਂ ਲੈ ਕੇ ਆਏ? ਇਹ ਕਿਹੜਾ ਸਪਲਾਇਰ ਇਹਦਾ?
ਇਹਦਾ सर, उन्होंने फ़ोन किया था सर, वो कहना बस अड्डे से आ जाओ। फिर ਅਸੀਂ बस अड्डे से आए, जब तक आ सर लोग आ गए।
ਨਹੀਂ, ਇਹ ਲਿਆਂਦਾ ਕਿੱਥੋਂ ਪਨੀਰ ਹੈ ਤੇ ਕਿਹੜੀ ਦੁਕਾਨ, ਹਰਿਆਣਾ ਕਿੱਥੋਂ ਲੈ ਕੇ ਆਏ? ਕੋਈ ਡੀਲਰ ਇਹਦਾ ਮੇਨ ਤਾਂ ਹੋਏਗਾ।
ਇਹ ਉੱਥੇ ਬਣਤੀ ਹੈਗੀ, ਫੈਕਟਰੀ ਹੈਗੀ ਟੋਹਾਣੇ 'ਚ।
ਹਾਂਜੀ।
ਉੱਥੋਂ ਚੱਕ ਕੇ ਲੈ ਕੇ ਆਏ ਸਰ।
ਠੀਕ ਹੈ ਜੀ, ਤੇ ਫਿਰ ਇੱਥੇ ਮੁਕੇਰੀਆਂ ਦੇਣ ਆਏ?
ਹਾਂਜੀ, ਹਾਂਜੀ।
ਠੀਕ ਹੈ, ਮੁਕੇਰੀਆਂ ਕਿਹੜੀ ਜਗ੍ਹਾ ਦੇਣ ਆਏ?
सर, उन्होंने फ़ोन किया था, उन्होंने बोला था कि बस अड्डे आ जाना, बस अड्डे आके मैंने फ़ोन करना।
ਠੀਕ ਹੈ, ਤੇ ਫਿਰ ਤੁਸੀਂ ਫੋਨ ਕੀਤਾ
ਅਸੀਂ ਬਸ ਅੱਡੇ, ਹੁਣ ਨਾਮ ਨਹੀਂ ਦੱਸਦਾ, ਇਹਨੇ ਸਹੀ ਐਡਰੈਸ ਨਹੀਂ ਦੱਸਣਾ।